ਫਗਵਾੜਾ ਦੇ ਹਰਗੋਬਿੰਦ ਨਗਰ ਵਿਖੇ ਸਥਿਤ ਚੌਪਾਟੀ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਨਗਰ ਨਿਗਮ ਦੀ ਟੀਮ ਇੱਕ ਚੌਪਾਟੀ ਵਿਚਕਾਰ ਲੱਗੇ ਨਜਾਇਜ਼ ਖੋਖੇ ਨੂੰ ਚੁੱਕਣ ਆ ਗਈ। ਇਸ ਗੱਲ ਨੂੰ ਲੈ ਕੇ ਖੋਖਾ ਚਲਾ ਰਹੇ ਨੌਜਵਾਨਾਂ ਅਤੇ ਪੁਲਿਸ ਮੁਲਾਜ਼ਮਾਂ ਵਿਚਕਾਰ ਕਾਫੀ ਬਹਿਸਬਾਜ਼ੀ ਹੋਈ ਅਤੇ ਕਾਫੀ ਜਦੋਜਹਿਦ ਤੋਂ ਬਾਅਦ ਨਗਰ ਨਿਗਮ ਦੀ ਟੀਮ ਵੱਲੋਂ ਜੇਸੀਬੀ ਨਾਲ ਪੁਲਿਸ ਮੁਲਾਜ਼ਮਾਂ ਦੇ ਸਹਿਯੋਗ ਨਾਲ ਖੋਖਾ ਹਟਾ ਦਿੱਤਾ। ਇੱਥੇ ਦੱਸ ਦਈਏ ਕਿ ਇਹ ਜੋ ਖੋਖਾ ਹਟਾਇਆ ਗਿਆ ਹੈ, ਇਹ ਇੱਕ ਗੈਸ ਗੁਬਾਰੇ ਵੇਚਣ ਵਾਲੇ ਦਾ ਦੱਸਿਆ ਜਾ ਰਿਹਾ ਹੈ, ਕਿਉਂਕਿ ਇਹ ਨੌਜਵਾਨ ਪਹਿਲਾਂ ਰਿਕਸ਼ਾ ਲਗਾ ਕੇ ਗੁਬਾਰੇ ਵੇਚਦਾ ਸੀ, ਪਰ ਇਸ ਨੇ ਹੌਲੀ-ਹੌਲੀ ਖੋਖਾ ਪੱਕਾ ਹੀ ਬਣਾ ਲਿਆ।
ਚਪਾਟੀ ਆਏ ਆ।
ਸਰ, ਇੱਥੇ ਇੱਕ ਨਜਾਇਜ਼ ਖੋਖਾ ਲੱਗਾ ਹੋਇਆ ਸੀਗਾ, ਉਹਦੀ ਕੰਪਲੇਂਟ ਸੀਗੀ ਆਨਲਾਈਨ, ਉਹਦੇ ਕਰਕੇ ਅਸੀਂ ਆਏ ਸੀਗੇ। ਉਹ ਹਟਵਾਉਣਾ ਸੀ, ਉਹ ਹਟਵਾ ਦਿੱਤਾ। ਉਹ ਮਾਲਕ ਸਹਿਮਤ ਹੋ ਗਿਆ, ਉਹਨੇ ਆਪਣੇ ਆਪ ਹੀ ਹਟਾ ਲਿਆ।
ਤੇ ਕੀ ਸ਼ੁ- ਸ਼ੁਭ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਹਿਤੇਸ਼ ਕੁਮਾਰ ਸ਼ਰਮਾ ਹੈ ਜੀ।
ਤੇ ਜਿਹੜਾ ਖੋਖਾ ਲਾ ਰਹੇ ਉਹਦਾ ਕੁਛ ਨਾਮ ਵਗੈਰਾ ਪਤਾ ਕਿੱਥੇ ਦਾ?
ਉਹ ਸੋਨੂੰ ਸੋਨੂੰ ਕਹਿੰਦੇ ਆ ਜੀ ਇੱਥੇ ਸਾਰੇ ਜਣੇ ਉਹਨੂੰ।
ਤੇ ਖੋਖਾ ਹੁਣ ਇਹਦਾ ਚੱਕ ਦਿੱਤਾ?
ਹਾਂਜੀ, ਉਹ ਲੈ ਗਏ ਨੇ, ਆਪ ਹੀ ਲੈ ਗਏ, ਉਹ ਪਰੇ ਲੈ ਗਏ ਨੇ ਘੜੀਸ ਕੇ। ਉਹ ਕਹਿੰਦੇ ਅਸੀਂ ਨਹੀਂ ਲਾਵਾਂਗੇ, ਕੀ ਕਾਰਵਾਈ ਉਹ ਕਰਾਂਗੇ।
ਸਾਰੇ ਮਤਲਬ ਕਿ ਚਪਾਟੀ ਸਾਰੀ ਮਤਲਬ ਕਿ ਜੋ ਹੋਰ ਵੀ ਲੱਗੀਆਂ ਹੋਈਆਂ ਜਿਹੜੀਆਂ ਰੇਹੜੀਆਂ ਨੂੰ?
ਇਸ ਬਾਰੇ ਤਾਂ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਦੇਖੋ ਜੀ ਨਵਾਂ ਆਇਆ ਇੱਥੇ।
ਹੂੰ।
ਇਹ ਪਹਿਲਾਂ ਦੀਆਂ ਲੱਗੀਆਂ ਹੋਣਗੀਆਂ ਜਾਂ ਇਹਨਾਂ ਨੂੰ ਕੋਈ ਅਥਾਰਟੀ ਮਿਲੀ ਹੋਊਗੀ ਜਾਂ ਪਰਚੀ ਕਟਾਉਂਦੇ ਹੋਣਗੇ, ਕੋਈ ਫੀਸ ਦਿੰਦੇ ਹੋਣਗੇ। ਮੈਨੂੰ ਤਾਂ ਜਿਸ ਤਰ੍ਹਾਂ ਕਿਹਾ ਗਿਆ ਕਾਰਵਾਈ ਕਰਨ ਵਾਸਤੇ, ਜਿਹਦੀ ਕੰਪਲੇਂਟ ਆ, ਮੈਂ ਕਾਰਵਾਈ ਕਰਨ ਵਾਸਤੇ ਆ ਗਿਆ।
ਇਸ ਮੌਕੇ ਗੱਲਬਾਤ ਕਰਦਿਆਂ ਨਗਰ ਨਿਗਮ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਆਨਲਾਈਨ ਸ਼ਿਕਾਇਤ ਮਿਲੀ ਸੀ ਕਿ ਚੌਪਾਟੀ ਅੰਦਰ ਇੱਕ ਨਜਾਇਜ਼ ਖੋਖਾ ਬਣ ਗਿਆ ਹੈ ਅਤੇ ਉਹ ਸੀਨੀਅਰ ਅਫਸਰਾਂ ਦੀ ਹਦਾਇਤ ਤੇ ਹੀ ਕਾਰਵਾਈ ਕਰਨ ਆਏ ਹਨ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਆਪਾਂ ਦੋ ਹਜ਼ਾਰ ਪੰਜ ਦਾ ਵੀ ਨਾ ਇੱਥੇ ਰੇੜੀ ਤੇ ਆਪਣਾ ਇੱਕ ਖੋਖਾ ਨਾਲ ਲੱਗਿਆ ਹੋਇਆਗਾ ਤੇ ਸਿਰਫ ਅਹ, ਜਿਹੜਾ ਨਗਰ ਨਿਗਮ ਫਗਵਾੜਾ ਤੇ ਸਿਰਫ ਮੇਰੇ ਤੇ ਧੱਕਾ ਕਰ ਰਹੇ, ਹੋਰ ਕਿਸੇ ਤੇ ਨਹੀਂ ਧੱਕਾ ਕਰ ਰਹੇ, ਇਕੱਲੇ ਤੇ। ਉਹਨਾਂ ਨੂੰ ਜਿਹੜਾ ਸਾਈਡ ਸਾਈਡ ਦੇ ਵੀ ਆਪਣੇ ਅਹ, ਚਪਾਟੀ ਦੇ ਵਿੱਚ ਖੋਖਾ ਹੈਗਾ ਜਿਹੜਾ, ਉਹੀ ਦੇਖ ਰਿਹਾ ਹੈਗਾ। ਹੋਰ ਸਾਈਡ ਤੇ ਇੰਨੇ ਕਬਜ਼ੇ ਜਾਂ ਬਾਹਰ ਕਬਜ਼ੇ, ਰੋਡਾਂ ਦੇ ਕਬਜ਼ੇ, ਖੋਖੇ, ਉਹ ਕੋਈ ਨਹੀਂ ਕਿਸੇ ਨੂੰ ਦੇਖ ਰਿਹਾ ਹੈਗਾ। ਉਹ ਕਿਸੇ ਨੂੰ ਕੋਈ ਨਹੀਂ ਦੇਖ ਰਿਹਾ। ਸਿਰਫ ਮੇਰੇ ਨਾਲ ਨਜਾਇਜ਼ ਹੋ ਰਹੀ ਆ। ਮੇਰੇ ਨਾਲ ਇਨਸਾਫ ਕੀਤਾ ਜਾਵੇ, ਮੇਰੇ ਨਾਲ ਧੱਕਾ ਨਾ ਕੀਤਾ ਜਾਵੇ। ਮੈਂ- ਜੇ ਮੇਰੇ ਨਾਲ ਧੱਕਾ ਕੀਤਾ ਤਾਂ ਮੈਂ ਨਗਰ ਨਿਗਮ ਜਾ ਕੇ ਧਰਨਾ ਦੂੰਗਾ ਜੀ।
ਤੇ ਹੈ ਮਤਲਬ ਕਿ ਕੌਣ ਆਇਆ ਅੱਜ, ਮਤਲਬ ਕਿ ਜਿਹੜਾ ਤੁਹਾਡੇ ਹੁਣ?
ਇਹ ਸਰ ਇਹ ਮੌਕੇ ਦੇ ਅਫਸਰ ਆਏ ਹੋਏ ਆ।
ਹਾਂਜੀ।
ਹਾਂਜੀ, ਉਹੀ ਕਰ ਰਹੇ ਜੀ।
ਤੇ ਕੋਈ ਤੁਹਾਨੂੰ ਪਹਿਲੋਂ ਵੀ ਕੋਈ ਅਲਟੀਮੇਟਮ ਦਿੱਤਾ ਇਹਨਾਂ ਨੇ?
ਨਹੀਂ ਸਰ, ਮੈਨੂੰ ਕੋਈ ਅਲਟੀਮੇਟ ਨਹੀਂ ਦਿੱਤਾ। ਮੈਨੂੰ ਸਿਰਫ ਬੁਲਾਇਆ ਗਿਆ ਸੀਗਾ, ਮਨੋਰੰਜਨ ਕਾਲੀਆ ਜੀ ਜਿਹੜੇ ਹੈਗੇ, ਨਹੀਂ, ਅਮਿਤ ਕਾਲੀਆ। ਅਮਿਤ ਕਾਲੀਆ ਜੀ।
ਹਾਂਜੀ।
ਤੇ ਸਰ ਉਹਨਾਂ ਨੇ ਬੁਲਾਇਆ ਸੀਗਾ ਮੈਨੂੰ। ਮੈਂ ਉਹਨਾਂ ਦੇ ਆਫਿਸ ਗਿਆ ਸੀਗਾ, ਥੋੜੇ ਉਹਨਾਂ ਨੂੰ ਛੁੱਟੀ ਸੀਗੀ ਤੇ ਉਹ ਆਏ ਨਹੀਂ ਸੀਗੇ, ਥੋੜੀ ਉਹਨਾਂ ਨੂੰ ਘਰ ਦੀ ਪ੍ਰੋਬਲਮ ਸੀਗੀ। ਮੈਂ ਮਿਲਣ ਗਿਆ ਸੀਗਾ ਤਾਂ ਉਹ ਮੈਨੂੰ ਮੌਕੇ ਤੇ ਮਿਲਿਆ ਨਹੀਂ ਸੀਗਾ। ਮੈਨੂੰ ਮੰਗਲਵਾਰ ਦਾ ਟਾਈਮ ਦਿੱਤਾ ਗਿਆ ਸੀਗਾ। ਮੰਗਲਵਾਰ ਤੋਂ ਆ ਕੇ ਹੀ ਪਹਿਲਾਂ ਮੇਰੇ ਤੇ ਅਤਿਆਚਾਰ।